ਦੇ ਵਿੱਚ ਵੱਡਾ ਪਿਆਰ ਦਿੰਦਾ ਹੈ। ਲਓ ਪਹਿਲੀ ਕਬੱਡੀ ਲੰਬੜ।
ਉਹ ਮੱਲੀਆਂ ਵਾਲਾ ਲੰਬੜ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸੱਤੂ ਤਿਆਰ ਕਬੱਡੀ ਦੇ ਉੱਪਰ, ਸਿੱਧੂ ਤਿਆਰ।
ਹੈਲੋ, ਹੈਲੋ ਭਾਜੀ, ਇੱਕ ਮਿੰਟ। ਮੈਂ ਆਪਣੇ ਕਲੱਬ ਦੇ ਦਰਜਾ ਬਦਰਜਾ ਮੈਂਬਰਾਂ ਨੂੰ ਬੇਨਤੀ ਕਰੂੰਗਾ ਕਿ ਆਏ ਹੋਏ ਪ੍ਰਾਹੁਣੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਸਨਮਾਨਿਤ ਕੀਤਾ ਜਾਵੇ, ਨਾਲ ਹੀ ਬੀਬੀ ਇੰਦਰਜੀਤ ਕੌਰ ਜੀ ਹਲਕਾ ਵਿਧਾਇਕ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇ। ਹਾਂਜੀ, ਨਾਲ ਦੀ ਨਾਲ ਮੈਂ ਹੋਰ ਦੱਸ ਦੇਵਾਂ, ਇਹ ਤੋਂ ਪਹਿਲਾਂ ਸਰਦਾਰ ਸੁਰਿੰਦਰ ਸਿੰਘ ਸੈਣੀ ਜੀ ਆ, ਉਹਨਾਂ ਨੂੰ ਸਨਮਾਨਿਤ ਕਰਾਓ ਭਾਜੀ, ਜਿੰਦਰ ਭਾਜੀ, ਸੈਣੀ ਸਾਹਿਬ ਨੂੰ। ਤੇ ਨਾਲ ਹੀ ਜਗਰੂਪ ਸਿੰਘ ਜਾਖੜ ਜੀ, ਉਹਨਾਂ ਨੂੰ ਬੇਨਤੀ ਆ, ਉਹ ਵੀ ਆਉਣ, ਉਹ ਵੀ ਆਪਣਾ ਸਨਮਾਨ ਜਾਂ ਲੈਣ। ਸਰਦਾਰ ਸੁਰਿੰਦਰ ਸਿੰਘ ਸੈਣੀ ਜੀ, ਉਹਨਾਂ ਨੂੰ ਵੀ ਬੇਨਤੀ ਆ, ਉਹ ਵੀ ਆ ਕੇ ਲੈਣ।
ਉਹੀ ਗੱਲ, ਮੈਚ ਤਾਂ ਬਈ ਕਮੈਂਟਰੀ ਵਾਲੀ ਬਣਦਾ।
ਹਾਂਜੀ। ਕਲੱਬ ਨੂੰ 5 ਲੱਖ ਰੁਪਇਆ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਸੁਸ਼ੀਲ ਰਿੰਕੂ ਜੀ, ਮੈਂਬਰ ਪਾਰਲੀਮੈਂਟ, ਵੱਡਾ ਜਿਹੜਾ ਸਹਿਯੋਗ ਇਸ ਕਲੱਬ ਦੇ ਲਈ ਹੈ, 5 ਲੱਖ ਦਾ, ਬਹੁਤ ਬਹੁਤ ਧੰਨਵਾਦ ਹੈ। ਸੱਜਣਵਾਲ ਦੀ ਧਰਤੀ ਦਾ ਮੁੰਡਾ ਕਰਮਵੀਰ, ਆਓ ਪਟਾਕੇ।
ਸਿੰਮਾ ਪੱਤੜ ਕਹਿੰਦੇ ਆਪਣੀ ਟੀਮ ਲਈ 1 ਲੱਖਾਂ ਦੇ ਅੰਕ ਜੋੜਦਾ ਹੋਇਆ। ਵੱਡਾ ਮੈਚ ਖੇਡਿਆ ਜਾ ਰਿਹਾ। ਲਾ ਪਿੰਦੇ ਪਡੋਰੀ ਦਾ ਵੀ ਜ਼ੋਰ ਲੱਗਾ ਪਿਆ। ਇੱਕ ਪਾਸੇ ਟੀਮ ਕਹਿੰਦੇ ਲਿੱਤਰਾਂ ਦੀ ਖੇਡਦੀ ਤੇ ਪਿੰਦੇ ਪਡੋਰੀ ਨੇ ਕਹਿੰਦੇ ਲਿੱਤਰਾਂ ਲਈ ਬਹੁਤ ਤਗੜੇ ਜੱਫੇ ਲਾਏ। ਮੈਂ ਵੀ ਭੱਟੀ ਸਾਹਿਬ ਹੁਣੇ ਹੁਣੇ ਪੁੱਛਿਆ ਪਿੰਦੇ ਪਡੋਰੀ ਨੂੰ ਕਿ ਹੁਣ ਕਦੋਂ ਖੇਡਣਾ ਹੈ? ਕਹਿੰਦਾ ਹੁਣ ਤਾਂ ਪਰਦੇਸਾਂ ਵਾਲੀ ਧਰਤੀ ਤੇ ਖੇਡਾਂਗੇ। ਇਧਰੋਂ ਆਫਰ ਆ ਗਿਆ ਵੱਡਾ ਮਾਣ। ਆ ਲਿੱਤਰਾਂ ਵਾਲਾ ਦੀਪਾ ਕਬੱਡੀ ਪਾਉਣ ਲਈ ਵਧਿਆ ਹੋਇਆ।
ਦੀਪੇ ਦੀ ਕਬੱਡੀ ਪੈ ਗਈ ਹੈ, ਦੀਪਾ ਕਬੱਡੀ ਪਾ ਰਿਹਾ ਹੈ। ਲਿੱਤਰਾਂ ਦੀ ਟੀਮ ਦੇ ਖੇਡਦੇ ਖੇਡਦੇ ਦੁਨੀਆ ਤੇ ਪ੍ਰਸਿੱਧ ਹੋ ਗਏ ਹੈ। ਆਓ ਵੇਖਾਂਗੇ ਇਸ ਲਈ ਲੰਬੜ ਕੋਸ਼ਿਸ਼ ਕਰ ਰਿਹਾ ਹੈ, ਪਰ ਤਕੜਾ ਨੰਬਰ ਇਸ ਲਈ ਦੀਪੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਮੇਰੇ ਮਿੱਤਰੋ। ਮੁੰਡੇ ਨੇ ਕਹਿੰਦੇ ਬਾਂਹ ਦੇ ਟੈਟੂ ਬਣਾਇਆ ਹੋਇਆ ਹੈ। ਖੇਡ ਕਬੱਡੀ ਦੀ ਦੁਨੀਆ ਵਿੱਚ ਸਭ ਤੋਂ ਪਹਿਲਾ ਟੈਟੂ ਕਹਿੰਦੇ ਲੱਕੀ ਕਰਾਲੀ ਨੇ ਆਪਣੇ ਕਹਿੰਦੇ ਬਾਂਹ ਦੇ ਉੱਪਰ ਬਾਹਰ ਉੱਪਰ ਕਰਵਾਇਆ ਹੈ। ਇਹ ਵੀ ਕਬੱਡੀ ਦੇ ਪਿਆਰ ਦੀਆਂ ਗੱਲਾਂ ਚੱਲਦੀਆਂ ਰਹਿਣਗੀਆਂ, ਪਰ ਸਾਹਮਣੇ ਕਬੱਡੀ ਤਲਵੰਡੀ ਚੌਧਰੀ ਦੀ ਧਰਤੀ ਦਾ ਗੱਭਰੂ। ਹੁਣ ਦੇਖਾਂਗੇ ਕਹਿੰਦੇ ਉਹ ਮੁੰਡਾ ਫੇਰ ਪਿਛਲੀ ਰੇਡ ਤੇ ਵੀ ਰਫਾਲਾ, ਪਰ ਹੁਣ ਦੇਖਾਂਗੇ ਲੰਬੜ ਦਾ ਮੁਕਾਬਲਾ।
ਸਿੰਮੇ ਦੇ ਨਾਲ ਤੇ ਸਾਹਮਣੇ ਦੇਖਾਂਗੇ ਕੋਚ ਕਬੱਡੀ। ਆਹ ਲੰਬੜ ਤਲਵੰਡੀ ਚੌਧਰੀਆਂ ਵਾਲਾ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਮੱਲੀਆਂ ਦੀ ਟੀਮ ਐਨ ਤਗੜੇ ਅੰਕ ਦੇ ਨਾਲ ਪ੍ਰਦਰਸ਼ਨ ਕਰ ਰਹੀ ਹੈ। ਸਿਰੇ ਦਾ ਮੈਚ ਖੇਡਿਆ ਹੋਇਆ ਆ ਰਿਹਾ। ਜਿੰਨੇ ਵੀ ਇਹਨਾਂ ਦੇ ਵੀਰ ਪਹੁੰਚੇ, ਉਹਨਾਂ ਭਰਾਵਾਂ ਦਾ ਧੰਨਵਾਦ ਹੈ ਕਿ ਰੌਂਗ ਬੰਦੇ ਨੂੰ ਉੱਥੇ ਟਿਕਟ ਨਾ ਮਿਲਦੀ, ਬਿਨਾਂ ਕਾਨੂੰਨ ਦੇ ਨਹੀਂ ਸੜਕ ਪਾਰ ਹੁੰਦੀ। ਜਦੋਂ ਕੰਮ ਤੋਂ ਬੰਦਾ ਘਰੇ ਆਉਂਦਾ, ਘਰ ਵਾਲੀ ਕੰਮ ਲਈ ਬਾਹਰ ਹੁੰਦੀ, ਨਿਕੰਮੇ ਬੰਦੇ ਦਾ ਬੇੜਾ ਗਰਕ ਹੁੰਦਾ, ਕੰਮ ਵਾਲਿਆਂ ਦੀ ਜੈ ਜੈਕਾਰ ਹੁੰਦੀ। ਆਓ ਦਾਰੂ ਤਾਂ ਕੈਨੇਡਾ ਵਿੱਚ ਵੀ ਪੀਂਦੇ ਨੇ ਬਹੁਤ ਲੋਕੀ, ਪਰ ਪੀ ਕੇ ਬੜ੍ਹਕ ਨਹੀਂ ਮਾਰ ਹੁੰਦੀ, ਪਰ ਪੀ ਕੇ ਬੜ੍ਹਕ ਨਹੀਂ ਮਾਰ ਹੁੰਦੀ।
ਵਾਕਈ ਗੱਲ ਟਿਕਾਣੇ ਲਾਉਂਦਾ ਕਰਮਵੀਰ ਬਾਹਰ ਮੁਲਕਾਂ 'ਚ ਪੀ ਕੇ ਬੜ੍ਹਕਾਂ ਨਹੀਂ ਵੱਜਦੀਆਂ ਮੇਰੇ ਵੀਰੋ। ਪਰ ਬੋਤਲ ਦੀ ਗੱਲ ਕੀਤੀ ਹੈ, ਇਹ ਬੋਤਲ ਜਿਹੜੀ ਹੈ ਬੰਦੇ ਦੇ ਜੰਮਣ ਤੋਂ ਮਰਨ ਤੱਕ ਨਾਲ ਹੀ ਜਾਂਦੀ ਹੈ। ਜਦੋਂ ਬੱਚਾ ਜੰਮਦਾ ਫਿਰ ਦੁੱਧ ਦੀ ਬੋਤਲ ਹੈ, ਜਦੋਂ ਥੋੜ੍ਹਾ ਜਿਹਾ ਵੱਡਾ ਹੁੰਦਾ ਫਿਰ ਕੋਕ, ਫੈਂਟਾ, ਲਿਮਕੇ ਦੀ ਬੋਤਲ, ਜਦੋਂ ਥੋੜ੍ਹਾ ਜਿਹਾ ਜਵਾਨੀ ਵਿੱਚ ਪੈਰ ਧਰਦਾ ਫਿਰ ਬੀਅਰ ਦੀ ਬੋਤਲ, ਫਿਰ ਕਹਿੰਦੇ ਵਿਸਕੀ ਦੀ ਬੋਤਲ, ਫਿਰ ਬੰਦਾ ਬਿਮਾਰ ਹੋ ਗਿਆ ਫਿਰ ਗਲੂਕੋਜ਼ ਦੀ ਬੋਤਲ, ਫਿਰ ਕਹਿੰਦੇ ਆਪਰੇਸ਼ਨ ਹੋਣਾ ਤੇ ਖੂਨ ਦੀ ਬੋਤਲ।
ਆਹ ਮਰ ਗਏ ਤਾਂ ਗੰਗਾ ਜਲ ਦੀ ਬੋਤਲ। ਬੋਤਲ ਜ਼ਿੰਦਗੀ ਦੇ ਨਾਲ ਵੀ ਤੇ ਜ਼ਿੰਦਗੀ ਤੋਂ ਬਾਅਦ ਵੀ। ਤਾਂ ਪਰ ਅੱਜ ਮੈਚ ਕਹਿੰਦੇ ਮਾਂ ਖੇਡ ਕਬੱਡੀ ਦੇ ਵੱਡੇ ਹੀਰੇ ਖੇਡਦੇ, ਆ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਦੇ ਤੇ ਭਰਾ ਹੈ ਬਾਟਾਂ ਵਾਲਾ ਜੀ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਕਿ ਝੰਡਿਆਂ ਗੜਾਸਿਆਂ ਦੇ ਵਾਰ ਨਹੀਂ ਚੱਲਦੇ, ਹੋਣੀ ਅੱਗੇ ਕਦੇ ਹਥਿਆਰ ਨਹੀਂ ਚੱਲਦੇ। ਉਹ ਕਾਹਦਾ ਬੰਦਾ ਦੋਸਤੋ, ਜਿਹਦੇ ਪਿੱਛੋਂ ਪਿੰਡੋਂ ਬੰਦੇ ਚਾਰ ਨਹੀਂ ਚੱਲਦੇ, ਝੰਡਿਆਂ ਗੜਾਸਿਆਂ ਦੇ ਵਾਰ ਨਹੀਂ ਚੱਲਦੇ।
ਕਹਿੰਦਾ ਕਹਿੰਦਾ ਮੈਚਾਂ ਦੇ ਸੁਪਰ ਸਟਾਰ ਨਹੀਂ ਚੱਲਦੇ, ਕਹਿੰਦਾ ਕਹਿੰਦਾ ਮੈਚਾਂ ਵਿੱਚ ਸੁਪਰ ਸਟਾਰ ਨਹੀਂ ਚੱਲਦੇ। ਆਹ ਸੁਪਰ ਹੈ, ਡੁਪਰ ਹੈ, ਇਹ ਮੱਲੀਆਂ ਵਾਲਾ ਲੰਬੜ ਹੈ ਮੇਰੇ ਵੀਰੋ, ਇਹਦੀ ਬਾਹਲੀ ਚਰਚਾ ਹੈ। ਇਹ ਸ਼੍ਰੋਮਣੀ ਕਮੇਟੀ ਦੀ ਟੀਮ ਲਈ ਖੇਡਦਾ ਹੈ। ਕਹਿੰਦਾ ਦੁਨੀਆ ਦੇ ਪ੍ਰਸਿੱਧੀਆਂ ਮੇਰੇ ਮਿੱਤਰੋ, ਅਗਲੀ ਕਬੱਡੀ ਪਾਉਣ ਲਈ ਹਰ ਤਲਵੰਡੀ ਚੌਧਰੀ ਦੀ ਧਰਤੀ ਦਾ ਲੰਬੜ।
ਫੇਰ ਆ ਗਿਆ ਸਿੱਖ ਸਰਦਾਰ ਗੱਭਰੂ, ਕਬੱਡੀ ਪਾਉਣ ਲਈ ਵਧ ਗਿਆ। ਉਧਰ ਚਾਰ ਨੇ, ਚਾਰਾਂ ਦੇ ਵਿੱਚੋਂ ਸਿੰਮਾ ਪੁੱਤਰ ਕਰਾਊ ਬੱਲੇ ਬੱਲੇ। ਆਓ ਜੱਸਾ ਤਿਆਰ, ਪਰ ਸਾਹਮਣੇ ਦੇਖਾਂਗੇ ਇਸੇ ਨਗਰ ਦਾ ਹੈਪੀ, ਪਰ ਇਧਰਲੇ ਪਾਸੇ ਆਹ ਵੱਡੀ ਕੋਸ਼ਿਸ਼ ਕੀਤੀ ਕਹਿੰਦੇ ਇਸ ਵੇਲੇ ਬਸ ਸੱਤੂ ਹੈ ਸੁਰਖਪੁਰੀਆ ਕਾਮਯਾਬੀ। ਇਸ ਵੇਲੇ ਕਹਿੰਦੇ ਨੰਬਰ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ।
ਆਹ ਤੁਹਾਡੇ ਪਿੰਡ ਦੇ ਮੁੰਡਾ ਮੇਰੇ ਵੀਰੋ, ਮਿੱਤਰਾਂ ਦੇ ਲਈ ਖੇਡਦਾ, ਦੀਪੇ ਨੇ ਕਬੱਡੀ ਪਾ ਦਿੱਤੀ ਹੈ। ਖੇਡ ਦੇ ਮੈਦਾਨ ਦੇ ਵਿੱਚ ਕਿ ਮੈਗੀਆਂ ਨਾ ਕਦੇ ਪ੍ਰਧਾਨ ਵੱਜਦੇ,
ਆਹ ਜਹਾਜ਼ਾਂ ਨੂੰ ਨੀ ਮਿੱਤਰੋ ਰੋੜੇ ਵੱਜਦੇ,
ਇਹ ਕਦੇ ਨਾ ਪੜਾਕੂ ਦੇ ਅੜੇ ਡਿਗਰੀ,
ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ।
ਕਿ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ।
ਆਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਜਿੱਦੇ ਸੋਹਣਿਆ, ਪੈਕਟਾਂ ਦੇ ਦੁੱਧ ਪੀ ਕੇ ਨਹੀਂ ਕਬੱਡੀ ਖੇਡ ਹੁੰਦੀ, ਪੂਰੀਆਂ ਮੱਝੀਆਂ ਰੱਖਣੀਆਂ ਪੈਂਦੀਆਂ। ਆਹ ਥਾਪੀ ਦੇ ਕੇ ਕਹਿੰਦੇ ਬੋਰੀ ਚੋਣੀ ਪੈਂਦੀ ਹੈ, ਪੁੱਤ ਨੂੰ ਦੁੱਧ ਪਿਲਾਉਣਾ ਪੈਂਦਾ ਹੈ, ਫਿਰ ਮੈਦਾਨਾਂ ਵਿੱਚ ਉਤਾਰਿਆ ਜਾਂਦਾ ਮੇਰੇ ਵੀਰੋ। ਲਓ ਫਿਰ ਮੈਦਾਨ ਦੇ ਵਿੱਚ ਇਹ ਆ ਕਹਿੰਦੇ ਪਿੰਡਾ ਸੱਜਣ ਵਾਲੀ ਹੈ, ਆਹ ਫੜ ਕੇ ਕਬੱਡੀ ਪਾ ਰਿਹਾ।
ਲੈ ਵੀ ਹੈਪੀ, ਜੇ ਜੱਫਾ ਲਾਵੇ ਕਿੰਦਾ ਜੁਕੇ ਕਹਿੰਦੇ ਵੀ ਸਾਡੇ ਵੱਲੋਂ 500 ਲੈ ਲਈਂ। ਆਹ ਸਾਹਮਣੇ ਦੇਖਾਂਗੇ ਇਸੇ ਨਗਰ ਦਾ ਹੈਪੀ, ਆਹ ਸਾਹਮਣੇ ਦੇਖਾਂਗੇ ਸੱਤੂ ਦੇ ਨਾਲ ਟੱਕਰ ਤੇ ਪੁਆਇੰਟ ਸਾਹਮਣੇ ਦੇਖਾਂਗੇ ਪਿੰਡਾ ਸੱਜਣ ਵਾਲੀ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ।
ਉਧਰ ਅਜੇ ਵੀਰ ਵੀ ਸਾਡਾ ਐਨ ਵੱਡਾ ਮਾਣ ਕਰਦਾ ਹੈ ਅਜੇ ਵੀਰ, ਉਹਦਾ ਵੀ ਧੰਨਵਾਦ। ਹੈਪੀ ਦੀ ਖੇਡ ਤੇ ਮਾਣ ਲਿੱਪਰ ਵਾਲੇ ਕਹਿੰਦੇ ਘੋੜੇ ਨੇ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ। ਹੁਣ ਚਾਰ ਜਾਫੀ ਹੈ ਕਿ ਸ਼ੀਸ਼ੇ ਲੱਗੇ ਤੇ ਦੋਵੇਂ ਹਰ ਕੋਈ ਤੱਕਦਾ ਏ, ਮੇਥੋਂ ਕੋਈ ਨਾ ਤਕੜਾ, ਬੜੇ ਭੁਲੇਖੇ ਰੱਖਦਾ ਏ, ਪਰ ਨਾਲ ਬੇਗਾਨਿਆਂ ਜਦ ਪੇਚੇ ਪੈਂਦੇ ਨੇ, ਉਹ ਹੱਥ ਸ਼ੇਰਾਂ ਦੇ ਜੁੜਦੇ, ਪੱਟਾਂ ਦੇ ਨਾਲ ਪੱਟ ਦੇ ਕਹਿੰਦੇ ਨੇ, ਸ਼ੇਰੇ ਗਿੱਲ ਵਡਾਰੀ ਹੁੰਦੇ ਭੇੜ ਦੇ ਸਾਧਾਂ ਦੇ, ਆਹ ਜ਼ੋਰ ਤਾਂ ਭਰਦੇ ਜਾਂਦੇ ਮਿੱਤਰੋ।
ਵਿੱਚ ਮੈਦਾਨਾਂ ਦੇ। ਤੇ ਅੱਜ ਕਹਿੰਦੇ ਸਰੀਂਹ ਦਾ ਖੇਡ ਮੇਲਾ, ਵੱਡੇ ਮੈਦਾਨ ਦੀ ਗੱਲ ਚੱਲਦੀ ਹੈ। ਤੇ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਇਹ ਦੁਨੀਆ ਦੇ ਵੱਡੇ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਹੈ। ਤੇ ਸਾਹਮਣੇ ਦੇਖਾਂਗੇ ਇਸ ਵੇਲੇ, ਲਓ ਸਾਹਮਣੇ ਲੰਬੜ ਤਲਵੰਡੀ ਚੌਧਰੀਆਂ ਵਾਲਾ। ਲੈ ਵੀ ਤੇਰਾ ਹੈਪੀ ਇੱਕ ਜੱਫਾ 1000 ਦਾ ਕਰ ਦਿੱਤਾ। ਪਿੰਡ ਦਾ ਭਰਾ ਕਹਿੰਦਾ ਇਹ ਸਾਡੇ ਲਈ 1000 ਦੇ ਜੱਫੇ ਦੀ ਗੱਲ ਤੇ ਸਿੰਮਾ ਪੱਤੜ ਹੋ ਗਿਆ ਸਾਹਮਣੇ ਦੇ ਦੂਸਰੇ ਪਾਸੇ।
ਲਓ ਸਿੰਘ ਦੀ ਟੱਕਰ, ਸਿੰਘ ਦੀ ਟੱਕਰ ਸਿੰਘ ਦੇ ਨਾਲ ਹੈ। ਜਦ ਲੋਹਾ ਟਕਰਾਉਂਦਾ ਲੋਹੇ ਨੂੰ, ਤੇ ਭਾਂਬੜ ਮਚੇ ਹੀ ਜਾਂਦਾ।
ਚਾਚਾ ਹੋਲਡ।
ਹੋਲਡ ਵਾਲਾ number referee decision, referee decision hold. ਪਰ ਸਾਹਮਣੇ ਕਬੱਡੀ ਪ੍ਰਭ ਬਾਠਾ ਕਲਾਂ ਦੀ ਧਰਤੀ ਦਾ, ਹਰੀਪੁਰ ਬਾਠਾ ਪਿੰਡ ਹੈ। ਪ੍ਰਭ ਹੀ ਕਹਿੰਦੇ ਚਰਚਾ ਦਾ ਵਿਸ਼ਾ ਮੁੰਡਾ, ਉਹ ਭਾਰੀ ਸ਼ਰੀਰ। ਹੁਣ ਵੇਖਾਂਗੇ ਮੁਕਾਬਲਾ ਜਿਹਦੇ ਸੱਦੇ ਦੇ ਨਾਲ। ਉਹ ਬੱਲੇ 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 ਬੱਲੇ, ਕਬੱਡੀ, ਕਬੱਡੀ, ਕਬੱਡੀ। ਉਹ ਕਹਿੰਦੇ ਗੱਲ ਕੀ second ਸਮੇਂ ਦੀ ਹੈ, ਜਿਹੜਾ ਵੀ ਆ ਜਾਏ ਟਾਈਮ ਦਾ ਸਿਰੇ ਦਾ ਕਹਿੰਦੇ ਜਾਫੀ ਹੈ, ਆਹ ਸਿਰੇ ਦਾ ਜਾਫੀ ਹੈ, ਜਿਹਦੇ ਗਜਾਂ ਵਿੱਚ ਛਾਤੀ ਔਰ ਨਾਪੀ ਹੈ।
ਲਓ ਤਗੜਾ ਅੰਕ ਜੋੜ ਦਿੱਤਾ ਮੁੰਡੇ ਨੇ, ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਪਰ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਪਿੰਡਾ ਸੱਜਣ ਵਾਲੀਆ ਤਿਆਰ ਬਰ ਤਿਆਰ ਹੈ। ਲੈ ਵੀ ਜੋਧੇ, ਤੇਰੇ ਲਈ 500 ਰੁਪਈਆ ਸੁੱਖੇ ਵੀਰ ਉਹਨਾਂ ਦੇ ਵੱਲੋਂ ਤੇ ਗਗਨ ਸੰਘੇੜੇ ਵੱਲੋਂ ਵੀ 500 ਰੁਪਈਆ ਹੋਰ ਬੋਲਿਆ ਵਾ, 1000 ਮੇਰੇ ਕੋਲੋਂ ਲੈ ਕੇ ਜਾਇਓ ਜੋਧੇ ਦਾ, 1000 ਰੁਪਈਆ ਮੇਰੇ ਕੋਲੋਂ ਲੈ ਕੇ ਜਾਇਓ।
ਬੜੇ ਮਾਣ ਕਰਿਆ ਸੁੱਖਾ ਕੈਨੇਡਾ ਵਾਲਾ ਸਾਡਾ ਵੀਰ, ਪਰ ਸਾਹਮਣੇ ਸਿਰੇ ਆਹ ਨਹੀਂ ਰੀਸਾਂ। ਪਰ ਨੰਬਰ ਰੇਡਰ ਦੇ ਖਾਤੇ ਹੈ ਮੇਰੇ ਵੀਰੋ। ਪੁਆਇੰਟ ਸੱਜਣ ਵਾਲੀਆ ਪਿੰਡ ਆਪਣੀ ਟੀਮ ਦੇ ਲਈ ਜੋੜਦਾ ਹੈ।
ਲੈ ਵੀ ਭੱਟੀ ਸਾਹਿਬ, ਆਹ ਮੁੰਡੇ ਦੀਆਂ ਤਿੰਨ ਕਬੱਡੀਆਂ 3000 ਦੀਆਂ ਨੇ। ਸੁੱਖਾ ਸਾਡਾ ਭਰਾ ਰੰਗੇ ਜਾਂਦੇ ਪਰਿਵਾਰ ਵੱਲੋਂ। ਜੇ ਜਾਫੀ ਨੇ ਰੋਕ ਲਿਆ ਤੇ ਜਾਫੀ ਆ, ਨਹੀਂ ਤਾਂ ਦੀਪੇ ਨੂੰ ਤਿੰਨ ਕਬੱਡੀਆਂ ਦਾ 3000 ਦਿੱਤਾ ਜਾਣਾ।
ਨਾਲ ਕੌਡੀ ਕਹਿੰਦੇ ਖੇਡ ਮੈਦਾਨ ਵਿੱਚ ਦੀਪੇ ਦੀ।
ਪਹਿਲੀ 3000 ਦੀ ਸਫਲ ਕਰ ਗਿਆ, ਉਹ ਪਹਿਲੀ 3000 ਦੀ ਸਫਲ ਕਰ ਗਿਆ ਸੁੱਖਾ ਸਾਡਾ ਭਰਾ ਰੰਗੇ ਜਾਂਦੇ ਪਰਿਵਾਰ ਵੱਲੋਂ। ਅੱਜ ਕਹਿੰਦੇ ਬੈਸਟਾਂ ਲਈ 25-25 ਹਜ਼ਾਰ ਦਿੱਤਾ ਜਾਣਾ।
ਦੀਪਾ ਕਿਹੜਾ?
ਅਗਲੀ ਕਬੱਡੀ ਪਾਉਣ ਦੇ ਲਈ ਫੇਰ ਚੌਧਰੀਆਂ ਵਾਲਾ ਤਿਆਰ ਬਰ ਤਿਆਰ ਹੈ।
ਮੈਂ ਖਿਆਲ ਨਹੀਂ ਕੀਤਾ।
ਸਾਹਮਣੇ ਚਾਰ ਜਾਫੀ ਕਿ ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਸਾਡਾ, ਉਧਰ ਹੀ ਹੈ ਪੰਜਾ ਸਾਹਿਬ ਵਗਦਾ ਕਰਤਾਰਪੁਰ ਦੇ ਖੇਤਾਂ ਵਿੱਚ, ਜਿੱਥੇ ਰਿਹਾ ਬਾਬੇ ਨਾਨਕ ਦਾ ਹਲ ਵਗਦਾ, ਜਿੱਥੇ ਬੇਲੇ ਤੇ ਰਿਹਾ ਰਾਂਝਾ ਹੀਰ ਨੂੰ ਲੱਭਦਾ, ਜਿੱਥੇ ਬੁੱਲ੍ਹਾ ਨੱਚਿਆ ਸੀ ਡਰ ਕੱਢ ਕੇ ਸਾਰੇ ਜੱਗ ਦਾ, ਵਾਹਗੇ ਤੋਂ ਪਾਰ ਬੜਾ ਕੁਝ ਸਾਡਾ, ਇਸ ਵੇਲੇ ਪਾਕਿਸਤਾਨ ਸਾਨੂੰ
ਸਾਨੂੰ ਆਪਣਾ ਹੀ ਲੱਗਦਾ, ਸਾਨੂੰ ਆਪਣਾ ਹੀ ਲੱਗਦਾ। ਆਹ ਕਬੱਡੀ ਇਸ ਵੇਲੇ, ਆਹੋ ਲੰਬੜਾ, ਇਹ ਰੀਸਾਂ ਤੇਰੀਆਂ, ਕਹਿੰਦੇ ਦੀਪੇ ਦੀਆਂ ਅਗਲੀਆਂ ਦੋ ਰੇਡਾਂ।
5000। ਸਾਡਾ ਸੁੱਖਾ ਵੀਰ ਰੰਗਿਆਂ ਦੇ ਪਰਿਵਾਰ ਵੱਲੋਂ ਵੱਡੇ ਮਾਣ ਤੇ ਸਨਮਾਨ ਦਿੱਤੇ ਜਾਂਦੇ ਆ। ਲਾ ਘੋੜਾ ਲਿੱਤਰਾਂ ਵਾਲਾ ਕਬੱਡੀ ਪਾਉਣ ਲਈ ਵਧਿਆ। ਸਾਹਮਣੇ ਚਾਰ ਜਾਫੀ, ਲਾ ਕੌਣ ਬੱਲੇ ਬੱਲੇ ਕਰਾਉਂਦਾ ਹੈ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਕਿ ਮੁੜਕੋ ਮੁੜਕੀ ਹੋ ਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮਰਦਾਨੇ ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਮਰਦ ਮਰਦਾਨੇ। ਮਰਦਾਂ ਦੀ ਖੇਡ ਮੈਦਾਨ ਵਿੱਚ ਖੇਡੀ ਜਾ ਰਹੀ ਹੈ। ਚੋਟੀ ਦਾ ਮੈਚ ਹੈ। ਕਿਹੜੀ ਟੀਮ ਨੇ ਜਿੱਤਣਾ, ਹਾਲੇ ਕੋਈ ਪਤਾ ਨਹੀਂ ਮੇਰੇ ਮਿੱਤਰੋ। ਆਹ ਸੱਜਣ ਦੀ ਧਰਤੀ ਦਾ ਪਿੰਡਾ ਇਸ ਵੇਲੇ ਕਬੱਡੀ ਪਾਉਣ ਲਈ ਬਾਹਰ ਆਇਆ। ਪਿੰਡੇ ਲਿਸ਼ਕਣ ਮੁੰਡਿਆਂ ਦੇ, ਮੂੰਹੋਂ ਮਸਰ ਬੋਲੀਆਂ ਪਾਉਂਦੇ, ਅੱਧਾ ਜੋਰ ਜਵਾਨਾਂ ਦਾ, ਉਹ ਤੁਰਦੇ ਧਰਤ ਹਿਲਾਉਂਦੇ, ਸ਼ੇਰੇ ਗਰਮ ਯਾਰੀ ਜੁੱਸੇ ਬਾਗ ਬਹਾਰਾਂ ਦੇ ਖੁੱਲ੍ਹੇ, ਆਹ ਵਿੱਚ ਮੈਦਾਨ ਦੇ ਪੁੱਤਰੇ, ਉਹ ਸ਼ੇਰ ਰਾਮਾਂ ਦੇ ਦੁੱਲੇ, ਵਿੱਚ ਮੈਦਾਨ ਦੇ ਪੁੱਤਰੇ।
ਸਾਬੀ ਆ ਲਿੱਤਰਾਂ ਵਾਲਾ, ਜਿਹਨੇ ਹੁਣ ਲੱਖਾਂ ਅੰਕ ਜੋੜ ਦਿੱਤਾ ਆਪਣੀ ਟੀਮ ਲਈ, ਸੌਰੀ ਜੱਸਾ ਲਿੱਤਰਾਂ ਵਾਲਾ, ਜਿਹਨੇ ਹੁਣ ਲੱਖਾਂ ਅੰਕ ਜੋੜ ਦਿੱਤਾ ਆਪਣੀ ਟੀਮ ਦੇ ਲਈ। ਆਹ ਲਿੱਤਰਾਂ ਵਾਲੇ ਜੱਸੇ ਨੇ ਐਨ ਟੌਪ ਤੇ ਖਿਡਾਰੀ ਖੇਡਦੇ। ਪ੍ਰਭ ਪਾਟਾਂ ਵਾਲੇ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ, ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਯੋਧਾ ਵੀ ਬੱਲੇ ਬੱਲੇ ਕਰਾਉਂਦਾ ਲੰਬੜ ਹੈ ਤੇ ਸਾਹਮਣੇ ਦੇਖਾਂਗੇ ਪਵਨ ਵਰਗੇ। ਲਓ ਜੱਗਾ ਵੀ ਕਹਿੰਦੇ ਦੁਨੀਆ ਦਾ ਮਹਾਨ ਜਾਫੀ ਗਰਾਊਂਡ ਦੇ ਵਿੱਚ ਆ ਗਿਆ। ਵੱਡਾ ਮੈਚ ਖੇਡਿਆ ਜਾ ਰਿਹਾ। ਆਹ ਮੈਚ ਫਾਈਨਲ ਵਰਗਾ ਮੈਚ ਹੈ। ਦੋਨੇ ਟੀਮਾਂ ਬੈਲੈਂਸ ਦੀਆਂ ਨੇ, ਪਰ ਉਧਰਲੇ ਪਾਸੇ ਆਹ ਤਗੜਾ ਅੰਕ ਜੋੜਨ ਦੀ ਕੋਸ਼ਿਸ਼ ਕਰਦਾ ਇਸ ਵੇਲੇ ਖਿਡਾਰੀ। ਲਓ ਪ੍ਰਭ ਦੀ ਪਈ ਕਬੱਡੀ ਦੇ ਮੁੰਡੇ ਨੇ ਲੱਖਾਂ ਅੰਕ ਜੋੜ ਦਿੱਤਾ ਜੱਗਾ ਮੱਲੀਆਂ ਵਾਲਾ ਆਪਣੀ ਟੀਮ ਦੇ ਕਰਾਉਣ ਵਾਲਾ।
ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੈਂਪੀਅਨਸ਼ਿਪ ਹੋਈ, ਜਲੰਧਰ ਤੇ ਨਵੇਂ ਸ਼ਹਿਰ ਹੁਸ਼ਿਆਰਪੁਰ ਦਾ ਮੈਚ ਚੱਲਦਾ ਸੀ। ਮੱਲੇ ਵਾਲੇ ਜੱਗੇ ਨੇ ਕਹਿੰਦੇ ਵੀ ਲਗਾਤਾਰ ਤਿੰਨ ਜੱਫੇ ਲਾ ਕੇ ਹੈਟ੍ਰਿਕ ਬਣਾਈ ਹੈ ਮੇਰੇ ਵੀਰੋ। ਇਹ ਚੈਂਪੀਅਨਸ਼ਿਪ ਵਿੱਚ ਹੈਟ੍ਰਿਕ ਜੱਗੇ ਦੇ ਨਾਲ ਹੋ ਗਈ ਹੈ। ਮੱਲੀਆਂ ਵਾਲਾ ਵੀ ਤਕੜਾ ਖੇਡਦਾ, ਨੰਬਰ ਤਲਵੰਡੀ ਚੌਧਰੀਆਂ ਵਾਲਾ ਆ ਗਿਆ।
ਆਹ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਤੇ ਜੱਸਾ ਫੇਰ ਸਾਹਮਣੇ, ਆਹ ਸਾਹਮਣੇ ਦੇਖਾਂਗੇ ਲੰਬੜ, ਪਰ ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ। ਆਹ ਮੁੰਡੇ ਦੀ ਕਬੱਡੀ ਦੂਜੀ, ਆਹ 5000 ਦੀ ਪੈਣ ਜਾ ਰਹੀ ਹੈ। ਸੁੱਖਾ ਰੰਗੇ ਕਹਿੰਦੇ ਪਰਿਵਾਰ ਵੱਲੋਂ ਇੱਕ ਕਹਿੰਦੇ 3000 ਚ ਐਲਾਨ ਕਰਾਈ ਤੇ ਦੋ ਜਿਹੜੀਆਂ ਬਚਦੀਆਂ ਕਹਿੰਦੇ 5000 ਕਰ ਦਿਓ। ਲਓ ਸਾਹਮਣੇ ਦੇਖਾਂਗੇ ਦੀਪਾ ਇਸ ਵੇਲੇ ਇਸੇ ਨਗਰ ਦਾ ਵੱਡਾ ਮੱਲ ਹੈ, ਵਧੀਆ ਕਬੱਡੀ ਪਾਉਣ ਦੇ ਲਈ, ਪਰ ਇੱਧਰਲੇ ਪਾਸੇ
ਵਾਹ ਲੰਬੜਾ, ਪਰ ਦੀਪਾ ਕਹਿੰਦੇ ਕਮਾਲ ਹੀ ਕਰ ਗਿਆ ਮੇਰੇ ਵੀਰੋ। ਤਕੜਾ ਮੈਚ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ, ਸਿਰੇ ਦੀ ਟੱਕਰ ਤੇ ਹੋਈ ਹੈ ਤੇ ਹਾਫ ਸਮਾਂ ਹੋ ਗਿਆ। ਸਵਰਗਵਾਸੀ ਚਰਨ ਸਿੰਘ, ਸਵਰਗਵਾਸੀ ਪੂਰਨ ਸਿੰਘ ਦਾ ਪਰਿਵਾਰ, ਸਰਦਾਰ ਕੇਵਲ ਸਿੰਘ ਜੀ ਸੰਧੂ ਕੈਨੇਡਾ ਰੰਗੇਕੇ ਦਾ ਪਰਿਵਾਰ, ਜਿਨ੍ਹਾਂ ਵੱਲੋਂ ਬੈਸਕਟ ਜੱਫੀ ਲਈ 25-25 ਹਜ਼ਾਰ ਤੇ ਸੁੱਖਾ ਸਾਡਾ ਵੀ ਕੈਨੇਡਾ ਤੋਂ ਆਇਆ। ਕਿਆ ਬਾਤ ਹੈ! ਸੁੱਖਾ ਕੈਨੇਡਾ ਕਹਿੰਦਾ ਸਾਡਾ ਪਰਿਵਾਰ ਰੰਗੇਕੇ ਦਾ ਪਰਿਵਾਰ ਹੈ ਤੇ ਇੱਕ ਰੇਡ ਜਿਹੜੀ ਦੀਪੇ ਦੀ ਬਾਕੀ ਆ, ਉਹ 7000 ਦੀ ਪੈਣੀ ਹੈ ਮੇਰੇ ਮਿੱਤਰੋ, ਉਹ 7000 ਦੀ ਪੈਣੀ ਹੈ। ਇਹ ਚਰਚਾ ਸ਼ੁਰੂ ਹੋਈ ਹੈ।
ਲੈ ਵੀ ਭੱਟੀ ਸਾਹਿਬ, ਚੱਲਦੇ ਹੋਏ ਮੈਚ ਦੀ ਆਪਾਂ ਪੁਆਇੰਟਾਂ ਦਾ ਲੇਖਾ ਜੋਖਾ ਸਾਂਝਾ ਕਰੀਏ। ਲਿੱਤਰਾਂ ਦੀ ਟੀਮ ਦੇ ਜਿਹੜੇ 9 ਅੰਕ ਰਹੇ ਆ ਤੇ ਮੱਲੀਆਂ ਦੀ ਟੀਮ ਦੇ 13.5। ਐਨ ਤਗੜਾ ਮੈਚ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ। ਵੱਡੇ ਮੈਚ ਦੀਆਂ ਗੱਲਾਂ। ਵਾਹਗਾ ਬਾਰਡਰ ਤੋਂ ਚੱਲ ਕੇ ਆਇਆ, ਹੱਥਾਂ ਤੇ ਚੱਲ ਕੇ ਦਿਖਾ ਰਿਹਾ ਕਿ ਕਈਆਂ ਨੂੰ ਬਾਪੂ ਮਿਲਿਆ ਨਹੀਂ, ਕਈ ਘਰ ਮਾਵਾਂ ਬਿਨ ਸੁੰਨੇ ਨੇ, ਕਈਆਂ ਦੇ ਵਿਹੜੇ ਲਾਲ ਖੇਡਣ, ਕਈ ਘਰ ਧੀਆਂ ਦੇ ਜੁੰਮੇ ਨੇ। ਹੱਥੀਂ ਲੇਖ ਲਗਾਏ ਜਾਂਦੇ ਤਾਂ ਪਾਲੇ ਭਰਮ ਹੁੰਦੇ ਨੇ, ਕੌਣ ਕਿਸੇ ਦਾ ਖਾਂਦਾ, ਇਹ ਤਾਂ ਆਪੋ ਆਪਣੇ ਕਰਮ ਹੁੰਦੇ ਨੇ।
ਇਹ ਤੇ ਆਪੋ ਆਪਣੇ ਕਰਮ ਹੁੰਦੇ ਨੇ। ਜ਼ਰੂਰ ਗੌਰ ਕਰਿਓ। ਪਰ ਸਾਹਮਣੇ ਕਬੱਡੀ ਉਸ ਵੇਲੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ, ਵਾਹ ਧੂੜਿਆ, ਧੂੜਾ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਮੇਰੇ ਮਿੱਤਰੋ। ਮੈਚ ਐਨ ਸਿਰੇ ਦਾ ਖੇਡਿਆ ਜਾ ਰਿਹਾ ਹੈ। ਮੈਂ ਪਹਿਲਾਂ ਵੀ ਆਖਿਆ, ਫੁੱਟਬਾਲ ਚਾਹੇ ਹਾਕੀ ਵਿੱਚ ਇੱਕ ਗੋਲ ਹੋ ਜਾਵੇ, ਵਿਰੋਧੀਆਂ ਲਈ ਸਿਰਦਰਦੀ ਬਣ ਜਾਂਦਾ ਹੈ। ਪਰ ਕਬੱਡੀ ਵਿੱਚ ਇੱਕ ਰੇਡ ਵੇਲੇ ਇੱਕ ਜੱਫਾ ਲੱਗ ਗਿਆ, ਮੈਚ ਬਰਾਬਰ ਹੋਣ ਵਾਲੀ ਗੱਲ ਹੈ ਮੇਰੇ ਵੀਰੋ। ਲਓ ਲੰਬੜ ਇਸ ਵੇਲੇ ਅਗਲੀ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਲੰਬੜ ਨੇ ਕਬੱਡੀ ਪਾ ਦਿੱਤੀ ਹੈ। ਚਾਰ ਖਿਡਾਰੀ ਤਿਆਰ ਨੇ। ਹੁਣ ਕਹਿੰਦੇ ਸੱਤੋ ਮੁਰਸ਼ਦਪੁਰੀਆ।
ਆਓ ਸਾਡੇ ਭਰਾ ਕਹਿੰਦੇ ਵੀ ਹੈਪੀ ਦੇ ਜੱਫਿਆਂ ਤੇ ਕਹਿੰਦੇ ਗਿੰਦਾ ਸਾਡਾ ਭਰਾ, ਨਾਲ ਦਮਨ ਸਾਡਾ ਵੀਰ ਕਹਿੰਦੇ ਯੂਕੇ ਵਾਲੇ ਵੀ ਹੈਪੀ ਦੇ 2000 ਰੁਪਇਆ ਕਰ ਦਿਓ ਇੱਕ ਜੱਫੇ ਦਾ। ਆਹ ਕਬੱਡੀ 7000 ਦੀ ਆ। ਸੁੱਖਾ ਸਾਡਾ ਵੀਰ ਕੈਨੇਡਾ ਤੋਂ ਚੱਲ ਕੇ ਆਇਆ, ਰੰਗੇਕੇ ਦੇ ਪਰਿਵਾਰ ਦੇ ਵੱਲੋਂ ਆਹ ਕਬੱਡੀ 7000 ਦੀ ਆ। ਆਹ 7001।
7000, 7000।
ਐਵੇਂ
ਇੱਕ ਵਾਰੀ ਤਾੜੀਆਂ ਮਾਰੋ ਦੀਪਾ, 7000। ਅੱਜ ਕਹਿੰਦੇ ਵੀ ਪ੍ਰਸਿੱਧ ਹੋ ਗਿਆ। ਆਹ ਕਬੱਡੀ ਕਹਿੰਦੇ ਪਿੰਡੇ ਨੇ ਪਾ ਦਿੱਤੀ ਹੈ। ਚਰਨ ਸਿੰਘ ਦਾ ਪਰਿਵਾਰ, ਪੂਰਨ ਸਿੰਘ ਦਾ ਪਰਿਵਾਰ, ਸਰਦਾਰ ਕੇਵਲ ਸਿੰਘ ਜੀ ਸੰਧੂ ਕੈਨੇਡਾ ਰੰਗੇਕੇ ਦਾ ਪਰਿਵਾਰ, ਉਹਨਾਂ ਵੱਲੋਂ ਵੱਡੀ ਕਹਿੰਦੇ ਵੀ ਐਨ ਵੱਡੇ ਪੱਧਰ ਤੇ ਮਾਇਆ ਲਾਈ ਜਾ ਰਹੀ ਹੈ। ਪਰ ਇਧਰਲੇ ਪਾਸੇ ਉਹ ਵੇਖਾਂਗੇ ਪੈਂਦੇ ਪਟਾਕੇ ਖੇਡਦੇ ਕਾਕੇ, ਖੇਡ ਦੇ ਮੈਦਾਨ ਦੇ ਵਿੱਚ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ, ਲੱਗਿਆ ਜ਼ੋਰ। ਉਹ ਵੇਖਾਂਗੇ।
ਆਓ ਹੰਦਿਆਂ ਦੇ ਸਾਹਮਣੇ ਮੁਕਾਬਲਾ ਤੇ ਸੱਤੂ ਇਸ ਵੇਲੇ ਲੱਖਾਂ ਦੇ ਅੰਕ ਜੋੜਦਾ ਆਪਣੀ ਟੀਮ ਦੇ ਲਈ। ਲੈ ਵੀ ਪਿੰਦਾ ਪੰਡੋਰੀ ਜੀ, 500 ਹੋਰ ਲੈ ਜੀ, ਦੀਪੇ ਦਾ ਮੇਰੇ ਕੋਲ ਪਹੁੰਚਿਆ। ਇਹ ਸਾਡੇ ਭਰਾ ਕਹਿੰਦੇ ਗਿੰਦਾ ਜੂਕੇ ਤੇ ਨਾਲ ਦਮੇ ਭਾਜੀ ਦੇ ਵੱਲੋਂ ਔਰ ਸਾਡੇ ਭਰਾ ਕਹਿੰਦੇ ਦੀਪੇ ਲਈ ਪੁੱਜਿਆ, 500 ਹੋਰ ਲੈ ਕੇ।
ਠੀਕ ਹੈ, ਬਾਅਦ ਵਿੱਚ ਤੁਹਾਡੀ, ਪਰ ਸਾਹਮਣੇ ਇਸ ਵੇਲੇ ਪ੍ਰਭ ਮੈਚ ਫਸ ਗਿਆ ਦੋਨੋਂ ਟੀਮਾਂ ਦੇ ਦਰਮਿਆਨ ਕਿ ਕਿਹੜੀ ਟੀਮ ਨੇ ਜਿੱਤਣਾ, ਇਹ ਸ਼ੱਕ ਨਹੀਂ ਤੇ ਰਹਿਣੀ ਹੈ।
ਓ ਮੇਲਾ ਸਰੀਂਹ ਦਾ ਮਿੱਤਰੋ, ਧੱਕ ਤੇ ਪੈਣੀ ਹੈ। ਆ ਵੱਡਾ ਮੈਚ ਖੇਡਿਆ ਜਾ ਰਿਹਾ, ਦੋਨੇ ਟੀਮਾਂ ਬਰਾਬਰ ਦੀਆਂ ਨੇ। ਮੈਂ ਪਹਿਲਾਂ ਦੱਸਿਆ ਵੀ ਐਨ ਦੋਨੇ ਟੀਮਾਂ ਸਿਰਾ ਕਰਾਉਂਦੀਆਂ ਨੇ ਵੱਖ-ਵੱਖ ਨਗਰਾਂ ਦੇ ਵਿੱਚ। ਅੱਜ ਕਹਿੰਦੇ ਵੱਡੇ ਮਾਣ ਵਾਲੀ ਗੱਲ ਆ। ਲਓ ਜੋਧਾ, ਜੋਧਾ, ਜੋਧਾ ਤੇ ਪ੍ਰਭ, ਆਓ ਜੋਧਾ ਤੇ ਪ੍ਰਭ, ਤਾੜੀਆਂ ਮਾਰ ਦਿਓ ਜ਼ੋਰਦਾਰ।
ਜੋਧੇ ਰਣ ਵਿੱਚ ਜੂਝਦੇ ਪਾਉਂਦੇ ਤਲਵਾਰਾਂ, ਕੁਛ ਗਾਡੇ ਦੇ ਹੱਥ ਹੁੰਦੀਆਂ ਨੇ ਜਿੱਤਾਂ ਤੇ ਹਾਰਾਂ, ਕੁਛ ਗਾਡੇ ਦੇ ਹੱਥ ਹੁੰਦੀਆਂ ਨੇ ਜਿੱਤਾਂ ਤੇ ਹਾਰਾਂ।
ਲਓ ਤਗੜਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਪੁਆਇੰਟ ਤੇ ਵਧਿਆ ਹੋਇਆ ਹੈ। ਇਹ ਇਸ ਵੇਲੇ ਲੰਬੜ ਹੈ ਤਲਵੰਡੀ ਚੌਧਰੀਆਂ ਵਾਲਾ, ਜਿਹਦੀ ਕਬੱਡੀ ਪੈ ਗਈ। ਸਾਹਮਣੇ ਚਾਰ, ਸਿੰਮਾ ਪੱਤੜ ਕਹਿੰਦੇ ਉਰਲੇ ਪਾਸੇ, ਆਹ ਸੱਤੂ ਬੱਲੇ ਬੱਲੇ ਕਰਾਉਂਦਾ ਇਧਰਲੇ ਪਾਸੇ। ਆਹ ਮੈਚ ਲੱਗ ਗਿਆ ਜਿਵੇਂ ਭੱਟੀ ਨੇ ਪਹਿਲਾਂ ਦੱਸਿਆ ਵੀ ਇੱਕ ਕਬੱਡੀ ਮੁੜ ਗਈ, ਇੱਕ ਜੱਫਾ ਲੱਗ ਗਿਆ ਤੇ ਆਹ ਯਤਨ ਵੱਡਾ। ਬੱਲੇ ਬੱਲੇ ਹੋ ਗਈ, ਬੱਲੇ ਬੱਲੇ। ਆਓ ਸਾਹਮਣੇ।
ਓਏ ਮੈਨੂੰ ਰੀਸਾਂ, ਜੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ। ਓ ਜੇ ਰੇਡਰ ਨਾ ਮੰਨੇ ਤੇ ਗੱਲ ਬਣਾਉਣੀ ਪੈਂਦੀ ਆ।
ਅਗਲੀ ਕਬੱਡੀ ਫੇਰ ਕਹਿੰਦੇ ਘੋੜਾ ਹੈ, ਲਿੱਤਰਾਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ, ਚਾਰਾਂ ਦੇ ਵਿੱਚੋਂ ਕੌਣ ਤਿਆਰ? ਲਓ ਲੰਬੜ ਹੋ ਗਿਆ ਸਾਹਮਣੇ ਤੇ ਕਹਿੰਦਾ, ਲਓ ਸਾਹਮਣੇ, ਸਾਹਮਣੇ ਇੱਕ ਪਾਸੇ ਘੋੜਾ ਤੇ ਦੂਸਰੇ ਪਾਸੇ ਲੰਬੜ। ਆਹ ਲੱਖਾਂ ਦੀ ਕੋਸ਼ਿਸ਼ ਕਰਦਾ ਹੈ ਮੁੰਡਾ।
ਉਧਰ ਜੱਫਾ ਤੇ ਜੱਫਾ ਇਧਰ ਵੀ ਆ, ਮੈਚ ਵਧੀਆ ਲੱਗਦਾ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਆਹ ਦੋਨੋਂ ਟੀਮਾਂ ਟਿਕਾਈ ਦੀਆਂ ਤੇ ਮੈਚ ਵੀ ਟਿਕਾਈ ਦਾ ਖੇਡਿਆ ਜਾ ਰਿਹਾ, ਟੱਕਰ ਸਿਰੇ ਦੀ ਪਈ ਹੈ। ਆਹ ਵੇਖਾਂਗੇ ਵੀ ਇੱਕ ਪਾਸੇ ਮੁੰਡਾ ਜੱਸਾ ਲਿੱਤਰਾਂ ਵਾਲਾ ਤਿਆਰ ਬਰ ਤਿਆਰ ਹੈ, ਸਿੰਮਾ ਤਿਆਰ ਹੈ, ਹੁਣ ਲੱਗਦੇ ਵੀ ਹੈਪੀ ਤਿਆਰ ਹੈ। ਕੌਣ ਜੱਫਾ ਲਾਵੇਗਾ ਪੈਂਦੀ ਰੇਡ ਉੱਪਰ? ਸਿੰਮਾ, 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 ਉਹ ਪੱਤਣੀ ਧਰਤੀ ਦਾ, ਪੂਰੇ ਪੱਤਣੀ ਖੇਡ ਦਾ ਵਾਰਸ। ਇਹਦੇ ਮੈਦਾਨ ਦੇ ਵਿੱਚ ਚੱਲਦਾ ਸੰਘਰਸ਼, ਉਹ ਲੱਗਿਆ
ਬੱਲੇ ਬੱਲੇ, ਹੰਦਿਆਂ ਦੇ ਸਾਹਮਣੇ ਮੁਕਾਬਲਾ ਜੇ ਆਹ ਨੰਬਰ ਮੁੜ ਜੇ ਤੇ ਸਵਾਦ ਵੱਖਰਾ ਪਰ। ਆਓ ਬਾਪੂ ਜੀ, ਤਾੜੀਆਂ ਮਾਰ ਦਿਓ। ਗਿੱਲ ਵਾਲੇ ਹੁਣ ਆਵਾਜ਼ ਖੋਲ ਲਓ। ਆਓ ਸੈਮੀ ਚੱਲਦਾ, ਫਾਈਨਲ ਵਰਗਾ ਚੱਲਦਾ। ਇਸੇ ਪਿੰਡ ਦਾ ਦੀਪਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ ਨੇ ਦੁਨੀਆ ਦੇ ਮੰਨੇ ਪਰਮੰਨੇ ਜਾਫੀ ਆ। ਆਹ ਚਾਰਾਂ ਦੇ ਵਿੱਚੋਂ ਆਹ ਕੌਣ ਡੱਕੂ ਗੱਲਾਂ ਸਮੇਂ ਦੀਆਂ। ਪਿੰਡ ਦੇ ਵਿੱਚ ਖੇਡਣਾ ਭੱਟੀ ਸਾਹਿਬ, ਇਹ ਵੀ ਬੜੇ ਮਾਣ ਵਾਲੀ ਗੱਲ ਹੈ। ਵੱਡਾ ਪ੍ਰੈਸ਼ਰ ਹੁੰਦਾ ਪਿੰਡ ਦੇ ਵਿੱਚ।
ਆਓ ਤਾੜੀ।
ਓ ਗਈਆਂ ਰੀਸਾਂ ਵੀ ਤੇਰੀਆਂ। ਦਰਸ਼ਕ ਵੀਰੋ, ਜਿਹਨੂੰ ਜਿਹਨੂੰ ਦੀਪੇ ਦੀ ਰੇਡ ਵਧੀਆ ਲੱਗੀ, ਤਾੜੀ ਜ਼ੋਰੇ ਮਾਰ ਦਿਓ ਮੁੰਡੇ ਲਈ। ਆਓ ਦੀਪਾ ਕਮਾਲ ਦਾ ਨੰਬਰ ਹੋ ਗਿਆ। ਚੋਟੀ ਦਾ ਮੁਕਾਬਲਾ ਹੈ, ਸਿਰੇ ਦੀ ਟੱਕਰ ਹੈ। ਇਹ ਵੀ ਮਲਸੀਆਂ ਵਾਲਾ ਖੇਡ ਦੇ ਮੈਦਾਨ ਵਿੱਚ ਖਿੱਚਵੀਂ ਲਕੀਰ ਤੇ ਅੱਜ ਪਤਾ ਲੱਗੂਗੀ ਨਾ।
ਆਓ ਤਕੜਾ ਸ਼ਰੀਰ ਤੇ ਸਾਹਮਣੇ ਦੇਖਾਂਗੇ ਪਿੰਦਾ ਸੱਜਣ ਵਾਲੀਆ ਕਬੱਡੀ ਪਾਉਣ ਲਈ ਵਧਿਆ ਹੋਇਆ। ਉਧਰ ਤਿਆਰ ਨੇ ਸਿੰਮਾ ਤਿਆਰ ਕਰਾਉਂਦਾ ਬੱਲੇ ਬੱਲੇ, ਪਰ ਉਧਰਲੇ ਪਾਸੇ ਕਹਿੰਦੇ ਸੁੱਖਾ ਵੀ ਐਨ ਤਿਆਰ ਬਰ ਤਿਆਰ ਤੇ ਸਿੰਮਾ ਫੇਰ ਸਾਹਮਣੇ ਹੋ ਗਿਆ ਪੱਟੀ ਸਾਹਿਬ।
ਵਾਹ ਵਾਹ, ਪਿੰਦਿਆ, ਪਿਆਰ ਨਾਲ, ਪਿਆਰ ਨਾਲ, ਪਿਆਰ ਦਾ ਪ੍ਰਤੀਕ ਖੇਡਾਂ, ਜਿੰਦ ਪ੍ਰੇਮ ਕੀ ਤਿਰਥੀ ਪ੍ਰਭ ਪਾਓ। ਬਾਣੀ ਦਾ ਵੀ ਫਰਮਾਨ ਹੈ, ਪਿਆਰ ਦਾ ਪ੍ਰਤੀਕ ਹੁੰਦੀਆਂ ਨੇ ਖੇਡਾਂ। ਘੋੜੇ ਨੇ ਕਬੱਡੀ ਪਾ ਦਿੱਤੀ ਹੈ। ਹੁਣ ਵੇਖਾਂਗੇ ਵੀ ਇੱਧਰਲੇ ਪਾਸੇ ਵੀ ਲੰਬੜ ਨੇ ਬੜੇ ਤਕੜੇ ਜੱਫੇ ਲਾਏ ਹੈ। ਸੰਗੋੜੇ ਵਾਲਾ ਜੋੜਾ ਵੀ ਮੂਹਰੇ ਹੋ ਕੇ ਖੇਡਦਾ, ਪਰ ਫੈਸਲੇ ਜਿੱਤ ਦੇ ਅਧੂਰੇ ਨਾ ਰਹਿਣਗੇ। ਮੇਲਾ ਕਹਿੰਦੇ ਸਰੀਂਹ ਦਾ ਚੱਲਦਾ ਮਿੱਤਰੋ, ਪਟਾਕੇ ਪੂਰੇ ਪੈਣਗੇ, ਪਟਾਕੇ ਪੂਰੇ ਪੈਣਗੇ।
ਉਹ ਮਨੀ ਉਸਤਾਦ ਖੁਸ਼ ਹੈ। ਆਓ ਸਾਰੇ ਪਲੇਅਰ ਤੇਰੇ ਕਹੇ ਤੇ ਆਏ ਆ। ਭਰਾ ਦੀ ਅੱਜ ਵੱਡੀ ਜ਼ਿੰਮੇਵਾਰੀ, ਭਰਾ ਨੇ ਦੱਸਿਆ ਵੀ ਦੁੱਲੇ ਨਾਲ ਬਾਹਲਾ ਵੱਡਾ ਪਿਆਰ ਹੈ, ਜਦੋਂ ਕਹਿੰਦੇ ਉਦੋਂ ਮਿਲਣ ਆ ਜਾਂਦਾ ਹੈ। ਅੱਜ ਕਹਿੰਦੇ ਗਰਾਊਂਡ ਦੇ ਵਿੱਚ ਭਰਾ ਦੇ ਦਰਸ਼ਨ ਕਰਾਏ, ਪਰ ਇਧਰਲੇ ਪਾਸੇ ਐਨ ਕਹਿੰਦੇ ਲੰਬੜ ਤਲਵੰਡੀ ਚੌਧਰੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਤੇ ਉਧਰਲੇ ਪਾਸੇ ਅਮਨ ਮਲਸੀਆਂ ਵਾਲਾ ਦੱਸਦਾ ਇਹ ਪੁਆਇੰਟ ਕਹਿੰਦੇ ਧਾਵੀ ਨੂੰ ਦਿੱਤਾ ਗਿਆ ਤੇ ਸੂਰਵੀਰ ਨੂੰ ਹੈ ਮਿਹਣਾ ਮੌਤ ਵਰਗਾ। ਜਦ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਂਦਾ, ਭੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ। ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ। ਖਾਂਦੇ ਧੋਖਾ ਹੋਈ ਨਾ ਕਰਤਾਰ ਸੰਧੂ, ਭਿੱਗ ਜਾਂਦੇ ਜੋ ਮਾੜੇ ਰਖਵਾਲਿਆਂ ਤੇ।
ਭਿੱਗ ਜਾਂਦੇ ਜੋ ਮਾੜੇ ਰਖਵਾਲਿਆਂ ਤੇ। ਆਹ ਕਬੱਡੀ ਫੇਰ ਵੀ ਪੈ ਗਈ। ਲੰਬੜ ਦੇ ਨਾਲ ਮੁਕਾਬਲਾ ਸੱਤ ਦੇ ਖਿਡਾਰੀਆਂ ਦੇ ਦਰਮਿਆਨ, ਟੱਕਰ ਸਿਰੇ ਦੀ। ਆਹ ਟੱਕਰ, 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 ਹੋ ਗਈ ਹੈ ਰੀਸਾਂ ਦੀਪਿਆ। ਦਰਸ਼ਕ ਵੀਰੋ, ਵਾਕਈ ਅੱਜ ਦੀਪੇ ਦੇ ਦਿਲ ਲੱਗਿਆ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਉਹ ਮੁੰਡਾ ਤੁਹਾਡੇ ਪਿੰਡਾਂ 'ਚ ਕਮਾਲ ਕਰ ਗਿਆ, ਸਿਰੇ ਦੀਆਂ ਕੌਡੀਆਂ ਪਾ ਗਿਆ ਕਿ ਵਿੱਚ ਤੇਰਾਂ ਦੇ ਪੈਣ ਪਟਾਕੇ, ਧੂੜ ਚੜ੍ਹੇ ਅਸਮਾਨੀ ਨੀ, ਖਿੱਚ ਖਿੱਚ ਕੇ ਵੱਜਦੀਆਂ ਤਾਲਾਂ, ਹੋ ਗਈ ਮਿਹਣੋ ਮਿਹਣੀ ਜਵਾਨੀ ਨੀ। ਸੁਣ ਖੜਾਕ ਸ਼ੇਰਿਆ, ਪੱਟੀ ਵੱਜਦੀਆਂ ਥਾਪੀਆਂ ਦੇ, ਤੇ ਗੱਭਰੂ ਧੜਕਣ ਜੋਰ ਜਵਾਨੀ, ਆਹ ਚੌੜੀਆਂ ਚੌੜੀਆਂ ਛਾਤੀਆਂ ਦੇ।
ਆਹ ਚੌੜੀਆਂ ਚੌੜੀਆਂ ਛਾਤੀਆਂ ਓਏ। ਤੇ ਸਾਹਮਣੇ ਦੇਖਾਂਗੇ ਲੰਬੜ ਤਲਵੰਡੀ ਚੌਧਰੀਆਂ ਵਾਲਾ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਮੱਲੀਆਂ ਤੇ ਲਿੱਤਰਾਂ ਦੇ ਦਰਮਿਆਨ ਐਨ ਦੂਜਾ ਸੈਮੀ ਤਕੜਾ ਖੇਡਿਆ ਜਾ ਰਿਹਾ। ਲੈ ਵੀ ਗੁਰਦੇ ਬਾਈ ਦੱਸੀਂ, ਲਾਈਟਾਂ ਔਨ ਕਰਵਾ ਦਈਏ ਆਪਾਂ, ਜਿਹੜੇ ਭਰਾ ਦੀ ਡਿਊਟੀ ਹੈ। ਲਓ ਕਬੱਡੀ ਪੈ ਗਈ ਮੱਲ ਦੀ, ਸਾਹਮਣੇ ਦੇਖਾਂਗੇ ਚਾਰ। ਲੈ ਵੀ ਲੰਬੜਾ ਕੁਝ ਕਰਨਾ ਪੈਣਾ।
ਲਓ ਯੋਧਾ ਤਿਆਰ, ਜੱਗਾ ਤਿਆਰ ਤੇ ਪਵਨ ਤਿਆਰ। ਯੋਧੇ ਨਾਲ ਸਿੱਧੀ ਟੱਕਰ ਹੋਈ ਤੇ ਪੁਆਇੰਟ ਸਾਹਮਣੇ ਦੇਖਾਂਗੇ।
ਤੀਰ ਵਾਂਗੂ ਸੀਨੇ ਤੇ ਟੱਚ ਮਾਰਿਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਦ ਕੇ ਤੀਰ ਪਕਾ ਲਾ ਦੂੰਗਾ। ਤਕੜਾ ਨੰਬਰ ਆਪਣੀ ਟੀਮ ਦੇ ਲਈ ਕਹਿੰਦੇ ਜੋੜ ਦਿੱਤਾ ਗਿਆ ਮਿੱਤਰੋ। ਕਬੱਡੀ ਪਿਆਰੋ, ਖੇਡ ਦੇ ਮੈਦਾਨ ਦੇ ਵਿੱਚ ਆਏ ਕਹਿੰਦੇ ਇਸ ਵੇਲੇ ਸੰਗੋਦਰੇ ਦੀ ਧਰਤੀ ਦਾ ਜੋਧਾ ਕਹਿੰਦੇ ਕਬੱਡੀ ਪਾਉਣ ਦੇ ਲਈ ਬਾਹਰ ਆਏ ਜਾਫੀ ਹੈ ਮੇਰੇ ਮਿੱਤਰੋ। ਹੁਣ ਦੇਖਾਂਗੇ ਚਾਰ ਐਨ ਮਾਰਦੇ ਪੱਟਾਂ ਤੇ ਥਾਪੀਆਂ ਤੇ ਦੇਖਾਂਗੇ
ਸਾਹਿਬ, ਅੱਜ ਕਹਿੰਦੇ ਜਾਫੀਆਂ ਨੂੰ ਵੀ ਕਬੱਡੀਆਂ ਪਾਉਣੀਆਂ ਪੈਣੀਆਂ।
ਕਿਆ ਬਾਤ ਹੈ ਜੀ, ਸਾਹਿਬ।
ਯੋਧਾ।
ਯੋਧਾ ਤਕੜਾ ਨੰਬਰ ਜੋੜ ਹੈ ਆਪਣੀ ਟੀਮ ਲਈ। ਹੋਰ ਨੰਬਰ ਰੇਡਰ ਦਾ। ਨੋਟ ਕਰ ਲਿਓ ਜੀ, ਹੋਰ ਵਾਲਾ ਨੰਬਰ ਰੇਡਰ ਦਾ। ਉਧਰ ਮਨੀ ਸਾਡਾ ਵੀਰ ਹੈ, ਮਨੀ ਨਾਲ ਪਿਆਰ ਹੈ ਕਹਿੰਦੇ ਨੱਚਦੇ ਗਿਆਰ ਦਾ। ਅੱਜ ਮਨੀ ਦੇ ਸੱਗੇ ਪੁੱਤਰ ਤੇ ਚੋਟੀ ਚੋਟੀ ਦੇ ਕਬੱਡੀ ਦੇ ਸਟਾਰ ਬਣੇ ਆ। ਬੜਾ ਧੰਨਵਾਦ ਹੈ ਭਰਾ ਦਾ, ਘਰ ਦਾ ਮੇਲਾ ਖੇਡਿਆ ਜਾ ਰਿਹਾ ਹੈ ਤੇ ਜਾਫੀ ਤਿਆਰ ਨੇ, ਘੋੜਾ ਕਬੱਡੀ ਪਾ ਰਿਹਾ। ਪਰ ਹੁਣ ਨੰਬਰ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਤਕੜਾ ਜੱਫਾ ਲਾ ਦਿੱਤਾ ਹੈ। ਮੈਚ ਫਸ ਗਿਆ ਦੋਨੋਂ ਟੀਮਾਂ ਦੇ ਦਰਮਿਆਨ। ਉਹ ਕਬੱਡੀ ਪਾਉਣ ਦੇ ਲਈ ਨੰਬਰ ਫੇਰ।
ਪੋਲੇ ਪੋਲੇ ਕਦਮਾਂ ਦੇ ਨਾਲ ਵਧ ਗਿਆ। ਕਬੱਡੀ ਪਾਉਣ ਦੇ ਲਈ ਭਰਾ ਨੂੰ ਬੇਨਤੀ ਵੀ ਲਾਈਟਾਂ ਔਨ ਕਰ ਲਈਏ। ਮੈਚ ਤਕੜਾ ਖੇਡਿਆ ਜਾ ਰਿਹਾ ਤੇ ਸੂਰਜ ਢਲਿਆ, ਬੱਚਾ ਇੱਛਾ ਕਰਦਾ ਮਾਂ ਦੀ ਗੋਦੀ ਦੀ। ਡਾਢੀ ਸਖਤ ਡਿਊਟੀ ਹੁੰਦੀ ਪੁਲਿਸਮੈਨ ਤੇ ਦੋਧੀ ਦੀ। ਉਮਰਾਂ ਭਰ ਜ਼ਖਮ ਸੁੱਕਦੇ ਨਾ ਲਾਈਆਂ ਪੁਣੀਆਂ ਚੋਟਾਂ ਦੇ। ਆਹ ਰਿਸ਼ਤੇਦਾਰੀ ਨਹੀਂ ਰਹਿੰਦੀ ਜਦ ਮਸਲੇ ਬਣ ਜਾਣ ਨੋਟਾਂ ਦੇ। ਘਰ ਦੀ ਕੱਢੀ ਵਰਗਾ ਨਸ਼ਾ ਪਲੇਅਰ ਨੂੰ ਤਾੜੀ ਦਾ। ਸੰਧੂਆ ਕਈ ਵਾਰੀ ਕੰਮ ਕਰਾ ਦਿੰਦਾ।
ਉਹ ਪੰਪ ਮਾਰਿਆ ਆੜੀ ਦਾ, ਪੰਪ ਮਾਰਿਆ ਆੜੀ ਦਾ। ਔਰ ਇਹ ਰੇਡ ਪਾਉਣ ਲਈ ਦੀਪਾ ਫੇਰ ਅੱਗੇ ਵਧਾਉਂਦਾ ਹੋਇਆ। ਜ਼ਿੰਦਗੀ ਵਿੱਚ ਮਿੱਤਰੋ ਪੱਕੇ ਨਿਸ਼ਾਨ ਬਣਾਉਣੇ ਔਖੇ ਨੇ। ਪੈਸਾ ਤੇ ਹਰ ਕੋਈ ਕਮਾ ਲੈਂਦਾ, ਪਰ ਨਾਮ ਕਮਾਉਣੇ ਔਖੇ ਨੇ। ਬੜੀ ਕਾਮਯਾਬੀ ਲਈ ਕਰਨਾ ਕਰਨੀ ਪੈਂਦੀ ਆ ਤੇ ਕਾਮਯਾਬੀ ਲਈ ਦੱਬ ਕੇ ਮਿੱਤਰੋ।
ਲਾਈਟਾਂ ਜਗਾਓ।
ਹੈਲੋ ਬਾਈ, ਲਾਈਟਾਂ ਔਨ ਕਰ ਦਿਓ ਬਾਈ, ਕਈ ਵਾਰੀ ਕਾਲ ਕੀਤੀ ਹੈ। ਮੇਰਾ ਭਰਾ ਕਿੱਧਰ ਹੈ ਲਾਈਟਾਂ ਵਾਲਾ? ਬਾਈ ਲਾਈਟਾਂ ਔਨ ਕਰੀਂ ਜਲਦੀ ਨਾਲ। ਲਓ ਲਿੱਤਰਾਂ ਵਾਲਾ ਹਨੀ ਜਿਹਦੀ ਟੀਮ ਖੇਡਦੀ ਤੇ ਆ ਕਹਿੰਦੇ ਦੀਪਾ ਇਸੇ ਪਿੰਡ ਵਾਲਾ ਤਗੜਾ ਅੰਕ ਜੋੜ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਤਲਵੰਡੀ ਚੌਧਰੀਆਂ ਵਾਲਾ ਕਹਿੰਦੇ ਫੇਰ ਲੰਬੜ ਤਿਆਰ ਬਰ ਤਿਆਰ ਹੈ।
ਲੈ ਵੀ ਸੰਤੂ, ਮਸਲਾ ਕਹਿੰਦੇ ਜਿੱਤ ਦਾ ਬਣ ਗਿਆ ਹੈ। ਲੈ ਵੀ ਸੰਧਿਆ, ਅੱਜ ਕਹਿੰਦੇ ਪਿੰਡ ਵਾਲੇ ਕਹਿਣਗੇ ਕਿ ਮੁੰਡਿਆਂ ਨੇ ਪ੍ਰਦਰਸ਼ਨ ਚੋਟੀ ਦਾ ਕਰਤਾ ਹੈ, ਮੁੰਡਿਆਂ ਨੇ ਪ੍ਰਦਰਸ਼ਨ ਚੋਟੀ ਦਾ ਕਰਤਾ ਹੈ। ਆਹ ਨੰਬਰ
ਬਾਈ ਲਾਈਟਾਂ ਔਨ ਕਰ ਦਿਓ, ਪ੍ਰਬੰਧਕਾਂ ਵੱਲੋਂ ਬੇਨਤੀ ਹੈ।
ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ, ਜਿੰਨੀ ਜਲਦੀ ਹੋ ਸਕਦਾ ਹੈ, ਠੀਕ ਹੈ।
ਇਧਰਲੇ ਪਾਸੇ ਚੱਲਦਾ ਹੋਇਆ ਮੈਚ ਸਮਾਪਤ ਆ ਮਨੀ ਭਾਜੀ ਦੇ ਵਿੱਚ ਪੁੱਜ ਗਈ ਹੈ। ਹੁਣ ਤਾਂ ਨੋਟ ਕਰ ਲਿਓ, 15 ਮਿੰਟ ਦਾ ਰੈਸਟ ਹੈ ਜਿਹੜੀ, 15 ਮਿੰਟ ਤੋਂ ਬਾਅਦ ਫਾਈਨਲ ਮੈਚ ਹੋ ਜਾਣਾ ਹੈ। ਹਾਂ, ਦੋਨੇ ਟੀਮਾਂ ਨੂੰ ਬੇਨਤੀ ਹੈ। 15 ਮਿੰਟ ਤੋਂ ਬਾਅਦ ਫਾਈਨਲ ਮੈਚ ਹੋਣਾ ਹੈ। ਚੱਲਦੇ ਹੋਏ ਮੈਚ ਦੇ ਵਿੱਚ 20 ਅੰਕ ਰਹੇ ਹੈ ਲਿੱਤਰਾਂ ਦੀ ਟੀਮ ਲਈ ਤੇ 22.5 ਅੰਕ ਰਹੇ ਹੈ ਮੱਲੀਆਂ ਦੀ ਟੀਮ ਦੇ, ਸਾਬੀ ਕਲੱਬ, ਕੱਬਡੀ ਕਲੱਬ ਮੱਲੀਆਂ ਦੀ ਟੀਮ ਦੇ ਜਿਹੜੇ ਅੰਕ ਰਹੇ ਹੈ। ਹਰ ਇੱਕ ਮੈਚ ਜਿਹੜੇ ਸਵੇਰ ਤੋਂ ਹੁਣ ਤੱਕ ਹੋਏ ਆ, ਸਾਰੇ ਮੈਚਾਂ ਦੇ ਵਿੱਚ ਇੱਕ ਜੱਫਾ ਜਿਹੜਾ ਵੱਧ ਲੱਗਦਾ ਰਿਹਾ, ਉਹਦੇ ਕਰਕੇ ਜਿੱਤ ਹਾਰ ਹੋਈ ਆ। ਸਾਰੀਆਂ ਟੀਮਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਲਾਸਟ ਪਲਾਂ ਦੇ ਵਿੱਚ ਆ ਕੇ ਜਿੱਤ ਹਾਰ ਹੋਈਆਂ ਕਿਉਂਕਿ।